ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੋ ਅੱਜ ਅਸੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਉਹ ਵੀਡੀਓ ਹਰ ਇੱਕ ਵਿਅਕਤੀ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ ਅਤੇ ਇਹ ਹਰ ਇੱਕ ਵਿਅਕਤੀ ਦੇ ਨਾਲ ਜੁੜੀ ਹੋਈ ਹੈ। ਅਕਸਰ ਜਦੋਂ ਸਾਡੇ ਘਰਾਂ ਦੇ ਵਿੱਚ ਗੈਸ ਸਿਲੰਡਰ ਸਪਲਾਈ ਕਰਨ ਵਾਲਾ ਵਿਅਕਤੀ ਆਉਂਦਾ ਹੈ ਤੇ ਅਸੀਂ ਕਦੇ ਵੀ ਸਿਲੰਡਰ ਜੋਖ ਕੇ ਨਹੀਂ ਲੈਂਦੇ ਅਤੇ ਸਾਨੂੰ ਇਹ ਸਿਲੰਡਰ ਜੋਖ ਕੇ ਲੈਣਾ ਚਾਹੀਦਾ ਹੈ। ਇਹ ਵੀਡੀਓ ਹੁਣ ਬਠਿੰਡਾ ਤੋਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਿਲੰਡਰ ਵਾਲਾ ਆਪਣੀ ਗਲਤੀ ਮੰਨਦਾ ਹੈ ਤੇ ਉਹ ਕਹਿੰਦਾ ਹੈ ਕਿ ਉਸਨੇ ਸਿਲੰਡਰ ਦੇ ਵਿੱਚੋਂ ਗੈਸ ਕੱਢੀ ਹੈ ਅਤੇ ਵਿਅਕਤੀ ਵੱਲੋਂ ਉਸਦੀ ਵੀਡੀਓ ਵੀ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਉਹ ਦਾਅਵਾ ਕਰਦਾ ਹੈ ਕਿ ਹਰ ਇੱਕ ਸਿਲੰਡਰ ਦੇ ਵਿੱਚ ਦੋ ਕਿਲੋ ਦੇ ਕਰੀਬ ਗੈਸ ਘੱਟ ਹੈ, ਇਸ ਨੂੰ ਇਸ ਦਾ ਵਜ਼ਨ ਕੀਤਾ ਜਾਵੇ। ਪਰ ਜੋ ਸਿਲੰਡਰ ਵੇਚਣ ਵਾਲਾ ਹੁੰਦਾ ਉਹ ਆਪਣੀ ਮੌਕੇ 'ਤੇ ਹੀ ਗਲਤੀ ਮੰਨ ਲੈਂਦਾ ਹੈ ਅਤੇ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕਰਦਾ ਹੈ। ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਜਿਸ ਜੋ ਕਿ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ ਅਤੇ ਇਸ ਦੇ ਵਿੱਚ ਗੈਸ ਸਿਲੰਡਰ ਵਾਲੇ ਦੇ ਨਾਲ ਇੱਕ ਵਿਅਕਤੀ ਉਲਝਦਾ ਹੋਇਆ ਨਜ਼ਰ ਆਉਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਜ਼ਰੂਰ ਅੱਜ ਸਿਲੰਡਰ ਮੈਂ ਲੈ ਲੈਂਦਾ, ਪਰ ਮੈਨੂੰ ਇਸ ਦਾ ਵਜ਼ਨ ਕਰਾ। ਵੀਡੀਓ ਨੂੰ ਹਰ ਇੱਕ ਵਿਅਕਤੀ ਦੇ ਫੋਨ ਤੱਕ ਪਹੁੰਚਾਉਣ ਦੇ ਲਈ ਤੁਸੀਂ ਜ਼ਰੂਰ ਸ਼ੇਅਰ ਕਰਿਓ ਅਤੇ ਵੇਖੋ ਪੂਰੀ ਵੀਡੀਓ।
ਆ ਜਿਹੜਾ ਸਿਲੰਡਰ ਤੇ ਸੀਲ ਲੱਗੀ ਹੋਈ ਹੈ ਨਾ, ਉਹ ਸੀਲ ਨਹੀਂ ਨਹੀਂ ਬਾਊ ਨਹੀਂ, ਤੂੰ ਆ ਸੀਲ ਉਸ ਉਹ ਕੱਢ, ਉਹਦੇ ਵੀ ਅਸੀਂ ਤੋਲਣਾ ਹੈਗਾ।
सिलेंडर लेना आप ले लो बाबू, नहीं तो लूंगा, हम तो वापस जाऊंगा, वापस लेके जाऊंगा मैं।
ਕਿਉਂ? ਇਹਦਾ ਮਤਲਬ ਤੂੰ ਘਰੇ ਚੋਰੀ ਕਰਦਾ ਪਿਆ? ਨਹੀਂ, ਵਾਪਸ ਨਹੀਂ, ਇਹਦਾ ਮਤਲਬ ਤੂੰ ਘਰੇ ਚੋਰੀ ਕਰਦਾ ਇਸ ਚੀਜ਼ ਦੀ।
बस
ਨਹੀਂ, ਇਹਦਾ ਮਤਲਬ ਤੂੰ ਇਸ ਦੀ ਗੈਸ ਦੀ ਚੋਰੀ ਕਰਦਾ ਹੈ। ਵੀ ਉਹ ਜਿਹੜਾ ਆਹ ਸੀਲ ਲੱਗੀ ਪਈ ਹੈ, ਆਹ ਜਿਹੜੀ ਸੀਲ ਲੱਗੀ ਪਈ ਹੈ, ਇਹਨੂੰ ਵੇਟ ਕਰ।
ना जी, कोई तो नहीं।
ਤੂੰ ਕਹਿੰਦਾ ਖਾਲੀ ਹੈ ਨਾ, ਤੇਰੇ ਮੁਤਾਬਿਕ ਇਹਨੂੰ ਖਾਲੀ ਹੈ ਨਾ? ਦੱਸ, ਤੂੰ ਹੁਣੀ ਕਹਿ ਰਿਹਾ ਸੀ ਨਾ ਖਾਲੀ ਹੈ।
आप आप सिलेंडर ले लो,
ਸੀਲ ਤਾਂ ਲੱਗੀ ਹੋਈ ਆ।
ਤੂੰ ਸੀਲ ਲੱਗੀ ਪਈ ਹੈ, ਇਹਨੂੰ ਗੈ- ਗੈਸ ਸਿਲੰਡਰ ਯਾਰ ਲੈਣਾ ਲੈ ਲਓ ਨਹੀਂ ਹੈ, ਤੂੰ ਵੇਟ ਕਰ, ਆਹ ਸਿਲੰਡਰ ਕੱਢ ਕੇ ਤੋਲ ਇਹਨੂੰ।
आप सिलेंडर लेना ले लो बाबू जी, तुम सिलेंडर ले लो चले लो।
ਨਹੀਂ, ਸਿਲੰਡਰ ਲੈ ਲਓ ਨਹੀਂ ਹੈ, ਤੂੰ ਕਹ ਸਿਲੰਡਰ ਜੇ ਤੂੰ ਸਹੀ ਹੈ, ਤੂੰ ਤੇ ਤੂੰ ਤੋਲਦਾ ਕਿਉਂ ਨਹੀਂ ਇਹਨੂੰ?
ਹੋ ਗਿਆ, ਅਗਲਾ ਕਲੀਅਰ ਕਰ ਰਹੇ।
ਤੂੰ ਸਿਲੰਡਰ ਉਹਨੂੰ ਤੋਲ।
ਜੇ ਤੂੰ ਸਹੀ ਹੈ ਫਿਰ ਬੈਕ।
ਜੇ ਤੂੰ
हाँ काम है वो भी हम तो कहते भरते लेके उठा के वो भी कम है मेरा।
ਨਹੀਂ ਨਹੀਂ ਕੰਮ
परसों, हाँ परसों लाए उठा के मैं घर दे तो मैं
ਤੇ ਫਿਰ ਉਹ ਅਗਲੇ ਏਜੰਸੀ ਗੱਲ ਕਰ।
ਫਿਰ ਏਜੰਸੀ ਤੋਂ ਇਹਦਾ ਮਤਲਬ ਕੀ ਤੂੰ ਘਰੇ ਸਿਲੰਡਰ
वही विचार करूंगा और क्या
ਕਿਹੜੀ ਏਜੰਸੀ ਦਾ?
ਚੋਰੀ ਕਰਦਾ ਤੇ ਇਹਦੀ ਐਸੀ ਦੀ?
ਕਿਹੜੀ ਏਜੰਸੀ ਦਾ? ਕਿਹੜੀ ਦਾ? ਕਿਹੜੀ ਏਜੰਸੀ ਦਾ? ਐਚਪੀ ਦਾ? ਭਾਰਤ ਦਾ?
ਨਹੀਂ, ਇਹਦਾ ਨਹੀਂ, ਇਹਦਾ ਇਹਦਾ ਮਤਲਬ ਕੀ ਹੈਗਾ, ਤੂੰ ਗੈਸ ਘਰੇ ਚੋਰੀ ਕਰਦਾ ਹੈ?
ਫੋਨ ਕਰ, ਭਾਰਤ ਵਾਲਿਆਂ ਨੂੰ ਫੋਨ ਕਰ ਵੀ ਆ ਤੁਹਾਡਾ ਸਿਲੰਡਰ।
मैं नहीं चोरी करते बाबू जी, ये सिलेंडर ताके रहे किसे करते
ਹੋਰ ਕੌਣ ਚੋਰੀ ਕਰਦਾ ਹੈ? ਨਹੀਂ, ਕਿਸੇ ਦੇ ਘਰੋਂ ਲੈ। ਤੂੰ ਹੁਣੀ ਕੀ ਕਿਹਾ ਸੀ ਕਿ ਖਾਲੀ ਹੈ ਨਾ?
तो वो खाली भर के मैं तो मानूंगा
ਖਾਲੀ ਵਰਗੇ ਦਾ ਕਿਉਂ ਹੈ? ਤੂੰ ਭਰਿਆ ਸਿਲੰਡਰ, ਸੀਲ ਲੱਗੀ ਵੀ ਆ ਪਿਆ ਸੀਲ, ਤੂੰ ਇਹਨੂੰ ਵਜਨ ਕਰ ਕਿੰਨਾ ਘੱਟ ਹੈ।
तो ਤੁਹਾਨੂੰ मैं दिया।
ਆ ਵੀ ਦੂਜੇ ਆ ਦੂਜੇ ਪਏ ਹੈਗੇ ਸਿਲੰਡਰ, ਉਹਨਾਂ ਨੂੰ ਵੀ ਤੋਲ। ਤੂੰ ਮੈਨੂੰ ਕਹਿੰਦਾ ਸੀ ਨਾ ਖਾਲੀ ਹੈ, ਖਾਲੀ ਕਿਵੇਂ ਆ ਦੱਸ ਮੈਨੂੰ ਤੂੰ।
ਦੂਜੇ ਖਾਲੀ ਹੈ।
ਇਹਦਾ ਮਤਲਬ ਕੀ ਹੈ, ਤੂੰ ਚੋਰੀ ਕਰਦਾ ਨਾ ਇਸ ਗੱਲ ਦੀ?
चलो ठीक है, ठीक है जी, बस राजी रहो आप।
ਰਾਜੀ ਰੋਣੀ ਆ, ਤੂੰ ਸਿਲੰਡਰ ਕੱਢ ਤੇ ਤੋਲ ਇਹਨੂੰ, ਕਿੰਨੀ ਘੱਟ ਹੈ ਗੈਸ ਮੈਂ ਵੀ ਦੇਖਾਂ।
अरे चलो तुसी सिलेंडर ले लो चल के जी,
ਚਲੋ ਨਹੀਂ, ਸਿਲੰਡਰ ਨਹੀਂ ਹੈ, ਤੂੰ ਇਹਨੂੰ ਤੋਲ।
ਤੋਲ ਕੇ ਦੇ ਦੇ ਮੈਨੂੰ।
ਤੂੰ ਭਰਿਆ ਸਿਲੰਡਰ ਲੈਣਾ ਸੀ,
तो मैं दे तो भैया
ਉਹ ਘਾਟਾ ਕਹਿੰਦੇ ਇਹ 'ਚ।
ਉਹ ਚ ਦੋ ਕਿਲੋ ਸੌ ਗ੍ਰਾਮ ਘੱਟ ਸੀਗੀ ਗੈਸ।
ਫਿਰ ਹੁਣ ਦੋ ਕਿਲੋ ਸੌ ਗ੍ਰਾਮ ਥੋੜਾ ਯਾਰ ਦਾ।
ਤੇ ਤੂੰ ਆ ਵੀ ਤੋਲ। ਨਹੀਂ
ਇੱਥੇ
तो मैंने
ਨਹੀਂ, ਤੂੰ ਆ ਸ-
ਬਾਰਾਂ ਬਾਰਾਂ ਸੌ ਰੁਪਇਆ ਤੁਸੀਂ ਲੈਂਦੇ ਹੋ, ਗਿਆਰਾਂ ਗਿਆਰਾਂ ਸੌ ਰੁਪਇਆ ਤੇ ਘੱਟ ਦੇਈ ਜਾਂਦੇ ਹੋ ਤੁਸੀਂ ਯਾਰ, ਕੋਈ ਤਰੀਕਾ ਥੋੜੀ ਆ।
ਨਹੀਂ ਤੂੰ ਉਹ ਯਾਰ ਤੂੰ ਆ ਤੋਲ, ਸਿਲੰਡਰ ਆ ਪਿਆ ਖਾਲੀ ਪਿਆ, ਤੇਰੇ ਕੋਲ ਸੀਲ ਲੱਗੀ ਪਈ ਹੈ।
बाबू जी हम क्या बारे में करेंगे वो तो
ਉਹ ਘਰੇ ਲੈ ਜਾਂਦੇ ਯਾਰ, ਫਿਰ ਘੱਟ ਕਰਦੇ ਆ।
ਨਹੀਂ, ਤੂੰ ਕਹਿੰਦਾ ਨਾ ਸਿਲੰਡਰ ਖਾਲੀ ਹੈ ਨਾ, ਮੈਨੂੰ ਕਿਹਾ ਸੀ ਹੁਣੀ, ਮੇਰੇ ਕੋਲ ਰਿਕਾਰਡਿੰਗ ਹੈ ਸਾਰੀ।
चलो कोई नहीं बाबू जी, बस तुम सिलेंडर ले लो, चले अपना बस।
ਨਹੀਂ, ਤੂੰ ਆ ਤੋਲ, ਆ ਸਿਲੰਡਰ ਤੋਲ ਇਹਨੂੰ। ਤੂੰ ਆ ਤੋਲ, ਫਿਰ ਤੋਲ ਕੇ ਲਊਂਗਾ।
हम वापस ले जाऊंगा सारे गोदाम पे,
ਨਹੀਂ, ਵਾਪਸ ਕੈਸੇ ਲੈ ਕੇ ਜਾਏਗਾ?
ਵਾਪਸ ਕਿਵੇਂ ਦੇ
गोदाम पे ले जाऊंगा।
ਤੂੰ ਸਿਲੰਡਰ ਲੈ ਕੇ ਆਇਆ ਨਾ, ਮੇਰੇ ਕੋਲ ਆ ਪਰਚੀ ਪਈ ਆ, ਆ ਮੇਰੇ ਕੋਲ ਪਰਚੀ ਪਈ ਆ।
ਆਉਂਗੇ ਸਿਲੰਡਰ? ਬਾਕੀ ਨਹੀਂ ਦੇਣੀ ਸਿਲੰਡਰ ਮੋੜ।
चलो कोई नहीं,
ਇਹਨਾਂ ਕੋਲ ਸੀਲ ਲੱਗੀ ਵੀ ਹੈ ਤੇ ਸਿਲੰਡਰ ਦੇ ਨਹੀਂ ਰਿਹਾ। ਤੇ ਸਿ- ਇੱਥੋਂ ਲੈ ਕੇ ਬਾਅਦ ਚ ਜਾਈਂ ਵੀਰੇ, ਪਹਿਲੇ ਇੱਥੇ ਸਿਲੰਡਰ ਤੋਲਾ ਇੱਥੇ।
तुम सिलेंडर ले लो अपना बस।
ਨਾ ਨਾ, ਸਿਲੰਡਰ ਤੋਲ ਇਹਨੂੰ, ਤੋਲ ਕੇ ਮੈਂ ਤਾਂ ਲਊਂਗਾ।
तो तुम्हें मिलते दिया तो उनके मैंने और चाहिए
ਤੋਲ ਆ ਫਿਰ ਦੋ ਕਿਲੋ ਸੌ ਗ੍ਰਾਮ ਘੱਟ ਕੌਣ ਲਊਗਾ? ਪਹਿਲੇ ਆ ਤੋਲ, ਤੂੰ ਆ ਤੋਲ, ਤੂੰ ਆ ਦੂਜਾ ਤੋਲ, ਕਿਉਂ ਨਹੀਂ ਤੋਲਦਾ ਤੂੰ ਦੂਜਾ?
आगे तो दिया तो मैंने। तुम हमारी बात कोई मानते नहीं हो
ਨਹੀਂ, ਤੂੰ ਆ ਦੂਜਾ ਸਿਲੰਡਰ ਤੋਲ, ਜਿਹੜਾ ਦੂਜਾ ਸਿਲੰਡਰ ਆ ਉਹ ਤੋਲ ਤੂੰ, ਕਿੰਨੇ ਘੱਟ ਆ, ਉਸ 'ਚ ਵੀ ਦੇਖਾਂ ਨਾ ਗੈਸ।
ਯਾਰ ਤੂੰ ਤੋਲ ਕੇ ਪਾਸੇ ਕਰ, ਕਲੀਅਰ ਕਰ ਦੇ ਯਾਰ।
ਆ ਕੱਢ ਯਾਰ, ਆ
यार।
ਤੇਰੇ ਮਾਰੇ ਚੋਰੀ ਹੈ।
देख
ਨਹੀਂ, ਜਿਹੜੀ
ਯਾਰ ਦੋਨਾਂ 'ਚ ਘੱਟ ਹੈ।
वो तो कहो कितने घर से ले आए
ਯਾਰ ਕ-
ਤੋਲ ਕੇ ਦੇਖ ਲਿਓ, ਦੋਨਾਂ 'ਚ ਘੱਟ ਹੈ।
चक्के के यार, वो तो घाट आएगा तो पता ही है।
ਦੋ ਚ ਘੱਟ ਹੈਗੇ ਆ, ਹੋਰ ਜਿਹੜੇ ਪਏ ਹੈਗੇ ਆ।
ਉਹ 'ਚ ਵੀ ਘੱਟ ਹੈ, ਦਾ ਮਤਲਬ ਉਹ 'ਚ ਵੀ ਘੱਟ ਹੈ।
ਆ ਕੱਢ ਪੂਛੀ।
हाँ वो तो घट रहा है, मैंने घर से ले चक्के के, मैं खुद कह रहा हूँ।
ਹਾਂ,
ਉਹ ਜਿਹੜੇ ਸੀਲ ਲੱਗੀ ਆ ਉਹ ਚੈੱਕ ਕਰਾਓ ਯਾਰ।
ਇੱਕ ਉਹ ਭਰਿਆ ਪਿਆ, ਉਹ ਖੂੰਜੇ 'ਚ ਭਰਿਆ ਪਿਆ।
ਉਹ ਜਿਹੜੇ ਸੀ ਉਹ ਵੀ ਸੀਲ ਵਾਲੇ ਚੈੱਕ ਕਰਾਏ ਨਾ।
ਦੋ ਆ ਪਿਆ।
ਹਾਂ, ਉਹ ਦੂਜੇ ਵੀ ਸੀਲ ਵਾਲੇ ਚੈੱਕ ਕਰਾ, ਦੂਜੇ ਵੀ ਕਰਾ ਚੈੱਕ।
ਚਲੋ ਤੁਸੀਂ ਯਾਰ
ਚੱਕਿਆ ਉਹ ਪੂਛੀ ਚੱਕ ਕੇ।
चलो तुम हम तुम्हारे पैर करते हैं ना।
ਨਹੀਂ ਨਹੀਂ, ਪੈਰ ਪੜਤੇ ਨਹੀਂ ਹੈ, ਪੈ- ਪੈਰ ਪੜਤੇ ਨਹੀਂ ਹੈ।
अब चलो अब चलो चलो, हम चोरी कर ली हमने, बस हमने चोरी कर ली।
ਹਾਂ, ਨਹੀਂ, ਚੋਰੀ ਕੀ ਹੈ ਨਾ, ਤੂੰ ਪਹਿਲੇ ਤੂੰ ਚੈੱਕ
ਚੋਰੀ ਨਹੀਂ।
चलो हमने चोरी कर ली, हम अब
ਕਰਾ, ਤੂੰ ਚੈੱਕ ਕਰਾ।
ਨਾ ਨਾ, ਤੁਸੀਂ
तो मानोगे अब?
ਨਹੀਂ, ਕਿਉਂ ਚੋਰੀ ਕਰ?
ਕਰੀ ਜਾਂਦੇ ਯਾਰ
ਕਿਉਂ ਚੋਰੀ ਕੀਤੀ ਹੈ?
ਗਲਤ ਗੱਲ ਹੈ ਨਾ ਯਾਰ, ਬਾਰਾਂ ਬਾਰਾਂ ਸੌ ਰੁਪਏ।
अरे
ਨਹੀਂ, ਤੂੰ ਚੋਰੀ ਚੋਰੀ ਕਿਉਂ ਕੀਤੀ ਹੈ ਦੋ ਕਿਲੋ ਸੌ ਗ੍ਰਾਮ ਦੀ?
अब मैं मान ली बस, अब तो मैंने मान ली,
ਨਾਲੇ ਦਸ ਦਸ ਰੁਪਏ ਤੁਸੀਂ ਵੱਧ ਲੈ ਲੈਂਦੇ ਹੋ, ਨਾਲੇ ਤੁਸੀਂ ਸਿਲੰਡਰ ਕੱਢਦੇ ਹੋ।
ਕਿਉਂ ਕਰਦਾ ਚੋਰੀ ਤੂੰ?
मैंने मान ली बस, अब तो ठीक है।
ਨਹੀਂ, ਮਾਨ ਲਈ ਤਾਂ ਕੀ ਮਤਲਬ ਹੈ?
ਮਾਨੇ ਨਹੀਂ।
ਤੂੰ ਸਿਲੰਡਰ ਚੋਰੀ ਹੈ।
आ जाओ कोई नहीं बाबू, चलो
ਹਾਂ, ਨਹੀਂ, ਚਲੋ ਦਾ ਨਹੀਂ ਹੈ, ਤੋਲ ਆ ਦੂਜੇ ਸਿਲੰਡਰ।
नहीं सिलेंडर ले
ਓ ਯਾਰ, ਦੂਜੇ ਸਿਲੰਡਰ ਵੀ ਤੋਲ, ਤੂੰ ਐ ਕਿਵੇਂ?
ਨਾ ਨਾ,
बाजी, मेहरबानी करो बस
ਨਹੀਂ ਨਹੀਂ, ਮਿਹਰਬਾਨੀ ਨਾ, ਤੂੰ ਦੂਜੇ ਸਿਲੰਡਰ ਵੀ ਤੋਲ, ਪਤਾ ਲੱਗੂ ਨਾ ਸਾਰਿਆਂ ਨੂੰ।
बस बस बस, अब नहीं अब नहीं अब नहीं।
ਨਹੀਂ, ਪੈਰੀ ਹੱਥ ਨਹੀਂ ਹੈ ਮੈਨੂੰ ਤਾਂ ਉਹਦੇ ਤੋਲ ਪਹਿਲੇ ਸਿਲੰਡਰ, ਦੂਜਾ ਸਿਲੰਡਰ ਵੀ ਤੋਲ।
ਇਹ ਗੱਲ ਗਲਤ ਹੈ। ਤੁਸੀਂ ਯਾਰ ਘੱਟ ਕੇ ਦਿੰਦੇ ਹੋ ਲੋਕਾਂ ਨੂੰ ਯਾਰ, ਸਮਝ ਨਹੀਂ ਆਉਂਦੀ ਯਾਰ।
अरे बाबूजी हम वो घर से ले आए, मैं मैं चलो मैं मानता हूँ चोरी मैंने कर ली बस।
ਨਹੀਂ, ਉਹ ਦੋ ਦੋ ਜਿਹੜੇ ਉਹ ਪਏ ਆ ਪਰਾਂ, ਉਹ ਵੀ ਘੱਟ।
ਸਾਰੇ ਘੱਟ ਆ ਯਾਰ, ਸਾਰੇ ਸਿਲੰਡਰ ਘੱਟ ਆ।
ਨਹੀਂ, ਸਾਰੇ ਸਿਲੰਡਰ 'ਚ ਚੋਰੀ ਕਰਦਾ ਇਹ।
हाँ जी मैं मान लिया, चलो अब तो मान ली, चलो आया
ਹਾਂ, ਨਹੀਂ, ਆ ਜਾਓ। ਨਹੀਂ ਨਾ, ਤੂੰ ਸਿਲੰਡਰ
ਇਹ ਜੋ ਸਾਰਿਆਂ ਨੂੰ
बस तुम
ਯਾਰ
ਘੱਟ ਲੱਗੀ ਜਾਂਦੇ ਯਾਰ।
जब मैं कह रहा तुम बस जब मैं करो मैं कर ली बस, मैं मना नहीं कर रही आपको।
ਨਹੀਂ, ਜਿਵੇਂ ਨਹੀਂ ਹੈ, ਤੂੰ ਪਹਿਲੇ ਸਿਲੰਡਰ, ਬਾਕੀ ਵੇਟ ਕਰਾ, ਪਹਿਲੇ ਵੇਟ ਕਰਾ ਬਾਕੀ।
आ जा तू, बस हो गया, हो गया
ਹੁਣ ਅਗਲਾ ਵੇਟ ਕਰਕੇ ਲਊਗਾ ਆਦਾ ਸਿਲੰਡਰ।
ਹੋ ਗਿਆ ਨਹੀਂ ਨਾ, ਵੇਟ ਕਰਾ ਨਾ ਤੂੰ ਸਾਰੇ।
तो हो करा तो दिया बाबूजी मैंने तो मैं दिया मैंने बस, अब मैं बाबे ले जाऊंगा मोड़ के और की है नहीं लगाऊंगा किसी को।
ਨਹੀਂ, ਉਹ ਦੂਜੇ ਲਾ, ਉਹ ਕਿਉਂ ਨਹੀਂ ਕਰਾਂਦਾ? ਨਹੀਂ, ਤੂੰ ਨਾ ਨਾ, ਦੂ- ਦੂਜਾ ਸਿਲੰਡਰ ਉਹ ਕਿਉਂ ਨਹੀਂ ਤੋਲ ਰਿਹਾ?
अरे चलो तुम बाबूजी घरे चलो,
ਖੜ ਮੈਂ ਆ ਰਿਹਾ ਇੱਕ ਮਿੰਟ।
ਹਾਂ, ਨਹੀਂ, ਉਹ ਕਿਉਂ ਨਹੀਂ ਤੋਲ ਰਿਹਾ?
आ जाओ आ जाओ आ जाओ घरे आ जाओ।
ਨਹੀਂ, ਘਰੇ ਆ ਜਾਓ। ਨਹੀਂ ਹੈ ਤੂੰ, ਉਹ ਯਾਰ ਨਹੀਂ, ਘਰੇ ਨਹੀਂ ਹੈ ਤੂੰ, ਉਹ ਤੋਲ ਆ ਕੇ, ਮੈਂ ਤਾਂ ਤੋਲ ਕੇ ਲਊਂਗਾ ਸਿਲੰਡਰ।
कोई नहीं कोई नहीं, मैं घरे चल रही अपने घरे चल रहा हूँ। आ जाओ आज, हाँ हो चलो।
ਉਹ ਤੋਲ, ਦੂਜੇ ਤੋਲ, ਉਹ ਪਿਆ। ਨਹੀਂ, ਘਰੇ ਨਹੀਂ, ਮੈਂ ਘਰੇ ਸਿਲੰਡਰ ਨਹੀਂ ਲੈਣਾ, ਤੈਨੂੰ ਦੱਸਤਾ।
ਸਿਲੰਡਰ ਨਹੀਂ ਲੈਣਾ ਤੇਰਾ।
ਨਾ ਨਾ, ਤੋਲਾ ਕੇ ਲਊਂਗਾ ਮੈਂ ਤਾਂ ਖਾਲੀ ਸਿਲੰਡਰ ਖਾਣਾ ਬਾ ਕਰਦਾ ਕੰਪਲੇਂਟ ਇਹਦੀ ਮੈਂ। ਇਹ ਚੋਰੀ ਕਰਦਾ ਨਾ, ਤੇਰੀ ਚੋਰੀਆਂ ਤਾਂ ਮੈਂ ਰਕਾਊਂਗਾ ਜੀ।